ਸਾਡੇ ਮਾਪੇ ਬਜ਼ੁਰਗ ਹੈ ਜੀ, ਕੋਈ ਹੈਂਡੀਕੈਪ ਬੰਦਾ ਹੈ, ਉਹ ਕਿੱਦਾਂ ਚੜੂਗਾ ਜੀ ਉੱਤੇ? ਚੜ੍ਹਨਾ ਉਹਦੇ ਵਾਸਤੇ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ।
ਬਿਲਕੁਲ ਬਿਲਕੁਲ।
ਮੈਂ ਦੇਖੋ ਜੀ, ਪਹਿਲਾਂ ਮੈਂ ਇਹ ਪੁੱਲ ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਬਣਿਆ ਹੋਇਆ ਜੀ। ਜਦੋਂ ਇਹ ਪੁੱਲ ਦੋ ਹਜ਼ਾਰ ਤੇਈ ਦਾ ਬਣਿਆ, ਜਦੋਂ ਬਣਦੇ ਟਾਈਮ ਵੀ ਮੈਂ ਇਹਨਾਂ ਦੇ ਠੇਕੇਦਾਰ ਨਾਲ ਗੱਲ ਕਰਦਾ ਰਿਹਾ ਕਿ ਤੁਸੀਂ ਦੇਖੋ ਐਡਾ ਵੱਡਾ ਪੁੱਲ ਬਣਾਇਆ, ਕਦੀ ਤੁਸੀਂ ਇਹ ਹੈਂਡੀਕੈਪ ਜਾਂ ਸੀਨੀਅਰ ਕਹਿੰਦੇ ਜਿਹੜੇ ਬੰਦੇ ਹੈਗੇ ਆਪਣੇ ਸ਼ਹਿਰ ਦੇ, ਉਹਨਾਂ ਬਾਰੇ ਸੋਚਿਆ? ਐਸਕੇਲੇਟਰ ਕੋਈ ਲਾਏ, ਕੋਈ ਰੈਂਪ ਦੀ ਸੁਵਿਧਾ ਦਿੱਤੀ ਲੋਕਾਂ ਨੂੰ? ਉਹਨਾਂ ਵੱਲੋਂ ਸੀ ਕਿ ਸਾਨੂੰ ਜੋ ਆਰਡਰ ਦਿੱਤਾ ਗਿਆ ਅਸੀਂ ਉਹੀ ਬਣਾ। ਪਹਿਲਾਂ ਸ਼ਹਿਰ ਦੇ ਪਹਿਲਾਂ ਆਪਣੇ ਸਟੇਸ਼ਨ ਦੇ ਉੱਪਰ ਰਸਤਾ ਸੀ ਕਿ ਸਿੱਧਾ ਬੰਦਾ ਨਿਕਲ ਸਕਦਾ, ਅੰਦਰ ਜਾ ਸਕਦਾ ਸਟੇਸ਼ਨ ਅੰਦਰ, ਪਰ ਹੁਣ ਜਾਣ ਲਈ ਉਹਨੂੰ ਪੌੜੀਆਂ ਦਾ ਸਹਾਰਾ ਲੈਣਾ ਪੈਂਦਾ। ਚਾਹੇ ਪਹਿਲੇ ਪਲੇਟਫਾਰਮ ਤੇ ਜਾਣਾ, ਚਾਹੇ ਤੀਜੇ ਤੇ ਜਾਣਾ, ਚਾਹੇ ਐਂਟਰੀ ਕਰਨੀ ਹੈ, ਤੁਹਾਨੂੰ ਪੌੜੀਆਂ ਚੜ੍ਹਨੀਆਂ ਹੀ ਪੈਣੀਆਂ। ਇਹ ਮੈਨੂੰ ਪੰਦਰਾਂ ਦਿਨ ਬਾਅਦ ਚਿੱਠੀ ਮਿਲੀ ਕਿ ਤੁਹਾਡੇ ਲਿਫਟ ਦਾ ਪ੍ਰੋਸੈਸ ਅਸੀਂ ਪਾਸ ਕਰ ਦਿੱਤਾ ਹੈਗਾ ਤੇ ਉਹ ਅੰਡਰ ਪ੍ਰੋਸੈਸ ਹੈ। ਚਲੋ ਜੀ, ਅੰਡਰ ਪ੍ਰੋਸੈਸ ਹੈ ਤੇ ਮੈਂ ਮੇਰੇ ਮਨ 'ਚ ਹਜੇ ਵੀ ਸੀ ਕਿ ਪ੍ਰੋਸੈਸ ਅੰਡਰ ਪ੍ਰੋਸੈਸ, ਹਜੇ ਹਾਂ ਨਹੀਂ ਹੋਈ। ਚਲੋ ਜੀ, ਮੈਂ ਦੂਜੀ ਚਿੱਠੀ ਪ੍ਰੈਜ਼ੀਡੈਂਟ ਦਫ਼ਤਰ ਦੇ ਵਿੱਚ ਦਿੱਲੀ ਪਾਈ ਜੀ। ਉਹ ਦਿੱਲੀ ਪਾਣ ਚਿੱਠੀ ਪਾਉਣ ਤੋਂ ਬਾਅਦ ਮੇਰੇ ਕੋਲ ਇੱਕ ਮਹੀਨੇ ਬਾਅਦ ਰਿਪਲਾਈ ਆਇਆ ਕਿ ਤੁਹਾਡੀ ਅਸੀਂ ਤਿੰਨ ਲਿਫਟਾਂ ਤਿੰਨੋਂ ਜਗ੍ਹਾ ਤੇ ਪਾਸ ਕਰ ਦਿੱਤੀਆਂ ਗਈਆਂ ਜੀ। ਆਹ ਦੇਖੋ, ਇੱਕ ਪੁਆਇੰਟ ਅਠਾਨਵੇਂ ਕਰੋੜ ਦੀ ਤੁਹਾਡੀ ਲਿਫਟਾਂ ਪਾਸ ਹੋ ਗਈਆਂ ਜੀ।
ਮੈਂ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਨੇੜੇ ਆ ਕੇ ਦਿਖਾਣ ਇਹਨਾਂ ਨੂੰ।
ਆਹ ਦੇਖੋ ਸਰ, ਦੇਖੋ ਜੀ।
ਇੱਕ ਪੁਆਇੰਟ ਅਠਾਨਵੇਂ ਕਰੋੜ ਦੀ ਜਿਹੜੀਆਂ ਲਿਫਟਾਂ ਇਹ ਤਿੰਨ ਪਾਸ ਕਰਾਈਆਂ ਇਸ ਨੌਜਵਾਨ ਵੀਰ ਨੇ। ਤੇ ਜਿਹੜੇ ਤੁਹਾਡੀ ਕੋਈ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਜਿਹੜੀਆਂ ਲਿਫਟਾਂ ਇਹ ਕਾਹਤੋਂ ਲੱਗਣੀਆਂ ਨੇ, ਇਹ ਕਦੋਂ ਕੰਮ ਸਟਾਰਟ?
ਅਸੀਂ ਰੋਜ਼ ਦੇਖਦੇ ਹਾਂ, ਬਜ਼ੁਰਗ ਬਹੁਤ ਔਖੇ ਆਉਂਦੇ ਆ, ਕੋਈ ਪ੍ਰੈਗਨੈਂਟ ਔਰਤ ਹੋ ਗਈ, ਕੋਈ ਜਿਹਦੀ ਲੱਤ ਨਹੀਂ ਹੈਗੀ, ਬਹੁਤ ਔਖੇ ਚੜ੍ਹਦੇ ਆ।
ਹੂੰ
ਕਈ ਵਾਰ ਤਾਂ ਸਾਨੂੰ ਵੀ ਚੜਾਉਣਾ ਪੈਂਦਾ।
ਬਿਲਕੁਲ।
ਅੱਛਾ, ਇੱਕ ਹੋਰ ਚੀਜ਼ ਦੱਸੋ ਮੈਨੂੰ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ।
ਗ੍ਰੈਜੂਏਸ਼ਨ ਕਿੱਥੇ ਤੋਂ ਕੀਤੀ ਹੈ?
ਹਾਂਜੀ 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 ਬਿਲਕੁਲ। ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਅਨਪੜ੍ਹ ਇਹ ਬੰਦਾ ਕੰਮ ਕਰਾ ਨਹੀਂ ਸਕਦਾ?
ਇਹ ਦੇਖੋ ਜੀ, ਕਰਾ ਤਾਂ ਸਕਦਾ ਪਰ ਨੌਲੇਜ ਚਾਹੀਦੀ ਹੈ ਜੀ।
ਨੌਲੇਜ ਚਾਹੀਦੀ।
ਬਿਲਕੁਲ ਨੌਲੇਜ ਚਾਹੀਦੀ ਹੈ, ਕਿਉਂਕਿ ਉੱਥੇ ਦੇਖੋ ਜੀ ਕੋਈ ਵੀ ਲੈਟਰ ਹੈ, ਕੋਈ ਵੀ ਚਿੱਠੀ ਹੈ, ਸਭ ਇੰਗਲਿਸ਼ 'ਚ ਹੈ ਜੀ। ਜੀ
ਅੱਛਾ, ਸਰਕਾਰਾਂ ਲਿਫਟਾਂ ਲਗਵਾ ਦਿੰਦੀਆਂ ਨੇ, ਸਰਕਾਰਾਂ ਜਵਾਬ ਨਹੀਂ ਦਿੰਦੀਆਂ ਹੈਗੀਆਂ ਕਿਸੇ ਨੂੰ, ਹਰ ਕੰਮ ਹੋ ਜਾਂਦਾ ਆ, ਪਰ ਉਹਦੀ ਆ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਇਹਦੀ ਕੇਅਰ ਕੌਣ ਕਰੇ?
ਬਿਲਕੁਲ ਬਿਲਕੁਲ ਬੱਬੂ ਜੀ, ਇਹ ਗੱਲ ਮੈਂ ਵੀ ਜਵਾਬ ਮੰਗਿਆ ਸੀ ਏਡੀਐਨ ਤੋਂ ਕਿ ਦੇਖੋ ਜਦੋਂ ਜੇ ਲਿਫਟਾਂ ਲੱਗ ਗਈਆਂ ਤੇ ਲੱਗਣ ਤੋਂ ਬਾਅਦ ਕੱਲ੍ਹ ਕੱਲ ਬੰਦ ਹੋ ਗਈ, ਕੋਈ ਦਿੱਕਤ ਆ ਗਈ, ਤੁਸੀਂ ਉਹਦੀ ਜ਼ਿੰਮੇਵਾਰੀ।
ਹਾਂ। ਹੂੰ ਹੂੰ
ਉਹ ਕਹਿੰਦੇ ਦੇਖੋ ਜੀ, ਤੁਸੀਂ ਜੇ ਲਵਾ ਸਕਦੇ ਹੋ ਤੁਸੀਂ ਠੀਕ ਤੱਕ ਮਿੰਟ 'ਚ ਕਰਾ ਲਓਗੇ।
ਹੂੰ ਹੂੰ
ਤੇ ਪਹਿਲੇ ਜਦੋਂ ਸ਼ੁਰੂ ਹੋਇਆ ਉਸੇ ਪਹਿਲੇ ਦਿਨ ਹੀ ਰਾਤ ਨੂੰ ਅਸੀਂ ਦੇਖਣ ਆਏ ਜੀ ਪੁੱਲ।
ਹੂੰ
ਉਦੋਂ ਪਹਿਲੇ ਦਿਨ ਅਸੀਂ ਵਾਕਿਆ ਦੇਖਿਆ ਸੀ, ਲੇਡੀਜ਼ ਉਤਰ ਰਹੀ ਸੀ ਉੱਥੋਂ ਦੀ, ਅਸੀਂ ਤਾਂ ਤਾਂ ਚੜਾ ਕੇ ਉਹ ਹੈਂਡੀਕੈਪ ਨੂੰ ਉੱਥੇ ਤਾਰਿਆ। ਉਦੋਂ ਦੁਬਾਰਾ ਮੈਂ ਠਾਣ ਲਿਆ ਕਿ ਬਈ ਮੈਂ ਇਹ ਲਿਫਟ ਲਵਾ ਕੇ ਛੱਡਣੀ ਹੈ, ਤਾਂ ਜਦੋਂ ਮਰਜ਼ੀ ਕਹਿਣਾ ਪਏ, ਜਿਹਦੇ ਮਰਜ਼ੀ ਮਿੰਨਤਾਂ ਕਰਨੀਆਂ ਪੈਣ ਜੀ, ਮੈਂ ਲਵਾ ਕੇ ਛੱਡੂੰਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਅਸੀਂ ਖੜੇ ਹਾਂ ਹਲਕਾ ਰਾਜਪੁਰਾ ਦੇ ਰੇਲਵੇ ਬ੍ਰਿਜ ਦੇ ਉੱਤੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕਾਫੀ ਮੈਂ ਕੈਮਰਾਮੈਨ ਨੂੰ ਕਹਿਣਾ ਕਿ ਉੱਥੇ ਕਿ ਕਿਵੇਂ ਜਿਹੜੀ ਇਹ ਪੁਲ ਦੇ ਉੱਤੇ ਜਨਤਾ ਜਾ ਰਹੀ ਹੈ।
ਜਿਹੜੇ ਠੀਕ ਠਾਕ ਨੇ ਉਹ ਤਾਂ ਵਧੀਆ ਤਰੀਕੇ ਨਾਲ ਜਾਂਦੇ ਨੇ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਤੋਂ ਚੜ੍ਹਿਆ ਨਹੀਂ ਜਾਂਦਾ ਹੈਗਾ। ਇਸ ਦਾ ਇੱਕ ਹੱਲ ਕੱਢਿਆ ਇੱਕ ਨੌਜਵਾਨ ਵੀਰ ਨੇ, ਨਵਜੋਤ ਬਾਜਵਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਇੱਕ ਹਲਕੇ ਰਾਜਪੁਰੇ ਦੇ ਵਿੱਚ ਬਹੁਤ ਵਧੀਆ, ਕਿਸੇ ਇੱਕ ਵੱਡੀ ਗੱਲ ਇਹ ਹੈ ਕਿ ਕਿਸੇ ਪੋਲੀਟੀਕਲ ਬੰਦੇ ਦਾ ਸਾਥ ਨਹੀਂ ਲਿਆ ਉਸ ਬੰਦੇ ਨੇ, ਸਿਰਫ ਪੜ੍ਹਾਈ ਦਾ ਹੀ ਚੱਕਰ ਹੈ ਸਾਰਾ। ਮੈਂ ਤੁਹਾਨੂੰ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦਾ ਹਾਂ। ਨਵਜੋਤ ਜੀ, ਤੁਹਾਡਾ ਸਵਾਗਤ ਹੈ ਸਾਡੇ ਮਿਸ਼ਨ ਪੰਜਾਬ ਦੇ ਚੈਨਲ ਤੇ। ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਇੱਕ ਬਜ਼ੁਰਗ ਦੇ ਬਜ਼ੁਰਗਾਂ ਲਈ ਇੱਕ ਵਧੀਆ ਜਿਹੜਾ ਇੱਕ ਲਿਫਟ ਪ੍ਰੋਵਾਈਡ ਕਰਵਾ ਕੇ ਦਿੱਤੀ ਹੈ ਤੁਹਾਨੂੰ?
ਪਹਿਲਾਂ ਤਾਂ ਬੱਬੂ ਜੀ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਛੋਟੇ ਸੁਨੇਹੇ ਤੇ ਇੱਥੇ ਪਹੁੰਚੇ ਜੀ।
ਹੂੰ
ਤੇ ਬਹੁਤ ਗੰਭੀਰ ਮੁੱਦਾ ਹੈ ਜੀ ਸਾਡੇ ਸ਼ਹਿਰ ਦਾ।
ਹੂੰ
ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇਹ ਨਵਾਂ ਐਫ ਓ ਵੀ ਬਣਿਆ ਜੀ, ਨਵਾਂ ਫਲਾਈਓਵਰ ਬ੍ਰਿਜ ਬਣਿਆ ਸਾਡੇ ਸ਼ਹਿਰ 'ਚ ਸਟੇਸ਼ਨ ਦੇ ਉੱਪਰ, ਤੇ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਕਿ ਕੋਈ ਬਜ਼ੁਰਗ ਹੈ, ਚਾਹੇ ਕੋਈ ਸਾਡੇ ਮਾਪੇ ਬਜ਼ੁਰਗ ਹੈ ਜੀ, ਕੋਈ ਹੈਂਡੀਕੈਪ ਬੰਦਾ ਹੈ, ਉਹ ਕਿੱਦਾਂ ਚੜੂਗਾ ਜੀ ਉੱਤੇ?
ਹੂੰ
ਚੜਨਾ ਉਹਦੇ ਵਾਸਤੇ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ।
ਬਿਲਕੁਲ ਬਿਲਕੁਲ।
ਮੈਂ ਦੇਖੋ ਜੀ, ਪਹਿਲਾਂ ਮੈਂ ਇਹ ਪੁੱਲ ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਬਣਿਆ ਹੋਇਆ ਜੀ। ਜਦੋਂ ਇਹ ਪੁੱਲ ਦੋ ਹਜ਼ਾਰ ਤੇਈ ਦਾ ਬਣਿਆ, ਜਦੋਂ ਬਣਦੇ ਟਾਈਮ ਵੀ ਮੈਂ ਇਹਨਾਂ ਦੇ ਠੇਕੇਦਾਰ ਨਾਲ ਗੱਲ ਕਰਦਾ ਰਿਹਾ ਕਿ ਤੁਸੀਂ ਦੇਖੋ ਐਡਾ ਵੱਡਾ ਪੁੱਲ ਬਣਾਇਆ, ਕਦੀ ਤੁਸੀਂ ਇਹ ਹੈਂਡੀਕੈਪ ਜਾਂ ਸੀਨੀਅਰ ਕਹਿੰਦੇ ਜਿਹੜੇ ਬੰਦੇ ਹੋਏ ਸੀਗੇ, ਜੋ ਸਾਨੂੰ ਪ੍ਰੋਜੈਕਟ ਦਿੱਤਾ ਗਿਆ ਅਸੀਂ ਉਹ ਪ੍ਰੋਜੈਕਟ ਆਪਣਾ ਬਣਾ ਕੇ ਸਾਨੂੰ ਇੰਨਾ ਹੀ ਪ੍ਰੋਜੈਕਟ ਆ, ਤੁਹਾਨੂੰ ਲਿਫਟ, ਮੈਂ ਕਿਹਾ ਤੁਸੀਂ ਲਿਫਟ ਜਾਂ ਕੋਈ ਐਸਕੇਲੇਟਰ ਕੋਈ ਲਾਏ, ਕੋਈ ਰੈਂਪ ਦੀ ਸੁਵਿਧਾ ਦਿੱਤੀ ਲੋਕਾਂ ਨੂੰ?
ਬਿਲਕੁਲ।
ਉਹਨਾਂ ਵੱਲੋਂ ਸੀ ਕਿ ਸਾਨੂੰ ਜੋ ਆਰਡਰ ਦਿੱਤਾ ਗਿਆ ਅਸੀਂ ਉਹੀ ਬਣਾਉਣਾ।
ਹੂੰ
ਚਲੋ ਜੀ, ਮੈਂ ਅਪ੍ਰੈਲ ਤੋਂ ਪੁੱਲ ਬਣ ਗਿਆ ਜਿਨ੍ਹਾਂ ਦਾ ਪਿਛਲੇ ਸਾਲ ਦਾ। ਮੈਂ ਅਗਲੇ ਮਹੀਨੇ ਜੂਨ ਤੋਂ ਜੂਨ ਜੁਲਾਈ ਤੋਂ ਮੈਂ ਮੱਥਾ ਮਾਰਦਾ ਰਿਹਾ ਕਿਤੇ ਨਾ ਕਿਤੇ ਕਿ ਦੇਖੋ ਜੀ ਮੇਰਾ ਹੱਲ ਕੋਈ ਨਿਕਲੇ, ਸਾਡੇ ਸ਼ਹਿਰ ਨੂੰ ਔਖਾ ਨਾ ਹੋਏ। ਮੈਂ ਰਾਤ ਨੂੰ ਕਦੀ ਵੀ ਨਿਕਲਦਾ ਸੀ, ਉਰੇ ਸੈਰ ਕਰਨ ਆਉਂਦਾ ਸੀ, ਮੈਂ ਦੇਖਦਾ ਸੀ ਬਜ਼ੁਰਗ ਵਿਚਾਰੇ ਕਿਵੇਂ ਚੜਾ ਚੜਾ ਕੇ ਲੋਕ ਉਹਨੂੰ ਚੱਕ ਚੱਕ ਕੇ ਉੱਪਰ ਪੁੱਲ ਪਾਰ ਕਰਵਾ ਰਹੇ ਆ, ਕਿਉਂਕਿ ਇੱਕੋ ਰਸਤਾ ਹੈ ਜੀ ਸਟੇਸ਼ਨ ਅੰਦਰ ਵੜਨ ਦਾ, ਇਹੀ ਪੌੜੀਆਂ। ਪਹਿਲਾਂ ਸ਼ਹਿਰ ਦੇ ਪਹਿਲਾਂ ਆਪਣੇ ਸਟੇਸ਼ਨ ਦੇ ਉੱਪਰ ਰਸਤਾ ਸੀ ਕਿ ਸਿੱਧਾ ਬੰਦਾ ਨਿਕਲ ਸਕਦਾ, ਅੰਦਰ ਜਾ ਸਕਦਾ ਸਟੇਸ਼ਨ ਅੰਦਰ, ਪਰ ਹੁਣ ਜਾਣ ਲਈ ਉਹਨੂੰ ਪੌੜੀਆਂ ਦਾ ਸਹਾਰਾ ਲੈਣਾ ਪੈਂਦਾ, ਚਾਹੇ ਪਹਿਲੇ ਪਲੇਟਫਾਰਮ ਤੇ ਜਾਣਾ, ਚਾਹੇ ਤੀਜੇ ਤੇ ਜਾਣਾ, ਚਾਹੇ ਐਂਟਰੀ ਕਰਨੀ ਹੈ, ਤੁਹਾਨੂੰ ਪੌੜੀਆਂ ਚੜ੍ਹਨੀਆਂ ਹੀ ਪੈਣੀਆਂ। ਤੇ ਦੇਖੋ ਜੀ, ਫਿਰ ਮੈਂ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਕਿ ਮੈਂ ਇਹਦਾ ਹੱਲ ਕੱਢ ਕੇ ਛੱਡਣਾ। ਮੈਂ ਪਹਿਲੀ ਚਿੱਠੀ ਰੇਲ ਮੰਤਰਾਲੇ ਅਸ਼ਵਨੀ ਵੈਸ਼ਨਵ ਜੀ ਨੂੰ ਪਾਈ ਕਿ ਤੁਹਾਡੇ ਦੇਖੋ ਜੀ, ਤੁਹਾਡੇ ਅੰਬਾਲਾ ਡਿਵੀਜ਼ਨ ਦੇ ਅੰਡਰ ਰਾਜਪੁਰਾ ਜੰਕਸ਼ਨ ਹੈ ਜੀ, ਉੱਥੇ ਰੇਲਵੇ ਸਟੇਸ਼ਨ ਦੇ ਅੰਦਰ ਐਫ ਓ ਬੀ ਨਵਾਂ ਬਣਿਆ, ਤੁਸੀਂ ਉਹਦੇ ਲਈ ਕੋਈ ਲਿਫਟ ਦਾ ਪ੍ਰਬੰਧ ਕੀਤਾ? ਉਹਨਾਂ ਵੱਲੋਂ ਦੇਖੋ ਜੀ ਜਵਾਬ ਆਇਆ ਜੀ ਮੈਨੂੰ ਪੰਦਰਾਂ ਵੀਹ ਦਿਨ ਬਾਅਦ ਜਵਾਬ ਆ ਗਿਆ ਕਿ ਅਸੀਂ ਇਸ ਚੀਜ਼ ਤੇ ਕਾਰਵਾਈ ਕਰ ਰਹੇ ਹਾਂ, ਅਸੀਂ ਦੇਖ ਦੇਖਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਪ੍ਰੋਸੈਸ ਸਾਡਾ। ਮੇਰੇ ਕੋਲ ਚਿੱਠੀ ਵੀ ਹੈ ਜੀ ਇਸ ਚੀਜ਼ ਦੀ। ਇਹਨਾਂ ਦੇ ਇੰਜੀਨੀਅਰਾਂ ਨੇ ਵਿਜ਼ਿਟ ਕੀਤੀ ਜੀ, ਇਹਨਾਂ ਨੇ ਇੰਜੀਨੀਅਰ ਵਿਜ਼ਿਟ ਕਰਕੇ ਉਹਨਾਂ ਤੋਂ ਬਾਅਦ ਗਏ ਜੀ। ਫਿਰ ਮੈਨੂੰ ਪੰਦਰਾਂ ਦਿਨ ਬਾਅਦ ਚਿੱਠੀ ਮਿਲੀ ਕਿ ਤੁਹਾਡੇ ਲਿਫਟ ਦਾ ਪ੍ਰੋਸੈਸ ਅਸੀਂ ਪਾਸ ਕਰ ਦਿੱਤਾ ਹੈਗਾ ਤੇ ਉਹ ਅੰਡਰ ਪ੍ਰੋਸੈਸ ਹੈ। ਚਲੋ ਜੀ, ਅੰਡਰ ਪ੍ਰੋਸੈਸ ਹੈ ਤੇ ਮੈਂ ਮੇਰੇ ਮਨ 'ਚ ਹਜੇ ਵੀ ਸੀ ਕਿ ਪ੍ਰੋਸੈਸ ਅੰਡਰ ਪ੍ਰੋਸੈਸ ਹਜੇ ਹਾਂ ਨਹੀਂ ਹੋਈ। ਚਲੋ ਜੀ, ਮੈਂ ਦੂਜੀ ਚਿੱਠੀ ਪ੍ਰੈਜ਼ੀਡੈਂਟ ਦਫ਼ਤਰ ਦੇ ਵਿੱਚ ਦਿੱਲੀ ਪਾਈ ਜੀ। ਉਹ ਦਿੱਲੀ ਪਾਣ ਚਿੱਠੀ ਪਾਉਣ ਤੋਂ ਬਾਅਦ ਮੇਰੇ ਕੋਲ ਇੱਕ ਮਹੀਨੇ ਬਾਅਦ ਰਿਪਲਾਈ ਆਇਆ ਕਿ ਤੁਹਾਡੀ ਅਸੀਂ ਤਿੰਨ ਲਿਫਟਾਂ ਤਿੰਨੋਂ ਜਗ੍ਹਾ ਤੇ ਪਾਸ ਕਰ ਦਿੱਤੀਆਂ ਗਈਆਂ ਜੀ, ਲਗਭਗ ਦੋ ਦੋ ਕਰੋੜ ਦੇ ਪਾਸ ਇਹ ਤਿੰਨੋਂ ਲਿਫਟਾਂ ਸਾਡੀ ਪਾਸ ਹੋ ਗਈਆਂ।
ਇਹ ਦੋ ਕਰੋੜ ਦੀ ਤੁਸੀਂ ਪਾਸ ਕਰਵਾਈਆਂ?
ਹਾਂਜੀ ਬਿਲਕੁਲ ਜੀ, ਆਹ ਦੇਖੋ ਜੀ, ਮੇਰੇ ਕੋਲ ਚਿੱਠੀਆਂ ਵੀ ਪਈਆਂ ਸਾਰੀ ਇਹਨਾਂ ਦੀਆਂ ਜੀ, ਮੈਂ ਤੁਹਾਨੂੰ ਸਾਰੀ ਡਾਕੂਮੈਂਟ ਐਂਡਰਸ ਦਵਾਂਗਾ। ਦੇਖੋ, ਇੱਕ ਪੁਆਇੰਟ ਅਠਾਨਵੇਂ ਕਰੋੜ ਦੀ ਸਾਡੀ ਲਿਫਟਾਂ ਪਾਸ ਹੋ ਗਈਆਂ ਜੀ।
ਮੈਂ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਜ- ਨੇੜੇ ਆ ਕੇ ਦਿਖਾਣ ਇਹਨਾਂ ਨੂੰ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਨੌਜਵਾਨ ਨੇ ਇਹ ਜਿਹੜੀ ਲਿਫਟਾਂ ਇਹ ਪਾਸ ਕਰਾਈਆਂ।
ਆਹ ਦੇਖੋ ਸਰ, ਦੇਖੋ ਜੀ,
ਕਿੱਥੇ ਹੈ ਦੋ ਕਰੋੜ ਦਾ ਜਿਹੜਾ ਉਹ ਇੱਕ ਪੁਆਇੰਟ ਅਠਾਨਵੇਂ ਕਰੋੜ ਦੀ ਜਿਹੜੀਆਂ ਲਿਫਟਾਂ ਇਹ ਤਿੰਨ ਪਾਸ ਕਰਾਈਆਂ ਇਸ ਨੌਜਵਾਨ ਵੀਰ ਨੇ।
ਆਹ ਦੇਖੋ ਜੀ, ਇੱਕ ਪੁਆਇੰਟ ਅਠਾਨਵੇਂ ਕਰੋੜ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਕਿਸੇ ਪੋਲੀਟੀਕਲ ਤੁਸੀਂ ਕਿਸੇ ਪੋਲੀਟੀਕਲ ਬੰਦੇ ਦਾ ਉਹ ਲਿਆ?
ਆਹ ਦੇਖੋ ਜੀ, ਨਹੀਂ ਨਹੀਂ ਮੈਂ ਕਿਸੇ ਦੇ
ਤੁਸੀਂ ਇਹ ਦੇਖ ਸਕਦੇ ਹੋ, ਇੱਕ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਉਹ ਬੰਦਾ ਦੇਖੋ, ਤੁਸੀਂ ਜਾ ਕੇ ਦਿਖਾ ਸਕਦੇ ਹੋ
ਦੇਖੋ ਜੀ, ਕਿਵੇਂ ਜਾ ਰਿਹਾ ਜੋ, ਕਿਵੇਂ ਚੜੇਗਾ ਪੁੱਲ।
ਤੁਸੀਂ ਦੇਖ ਸਕਦੇ ਹੋ ਕਿ ਇਹ ਬੰਦਾ, ਤੁਸੀਂ ਕਿ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ, ਅੱਛਾ ਬੋਲ ਨਹੀਂ ਸਕਦੇ ਪਰ ਫਿਰ ਵੀ ਬੰਦੇ ਦੀ ਲੱਤ ਟੁੱਟੀ ਹੋਈ ਹੈ ਤੇ ਇਹ ਕਿਵੇਂ ਜਾਏਗਾ? ਤੇ ਅੱਜ ਇਸ ਵੀਰ ਨੇ ਇੱਕ ਵੱਡਾ ਤੋਹਫਾ ਹਲਕੇ ਰਾਜਪੁਰੇ ਦੇ ਹੀ ਨਹੀਂ, ਜਿੰਨੇ ਵੀ ਆਉਣ ਜਾਣ ਵਾਲੇ ਲੋਕ ਨੇ ਉਹਨਾਂ ਨੂੰ ਦਿੱਤਾ। ਇਹ
ਇਹ ਪਹਿਲੀ ਮੇਰੀ ਚਿੱਠੀ ਸੀ ਜੀ, ਮੈਂ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪ੍ਰੈਜ਼ੀਡੈਂਟ ਦਫ਼ਤਰ 'ਚ ਪਾਈ ਜੀ। ਆ ਦੇਖੋ ਜੀ, ਪ੍ਰੈਜ਼ੀਡੈਂਟ ਸੈਕਟਰੀਏਟ, ਠੀਕ ਹੈ ਜੀ। ਆਹ ਦੇਖੋ ਜੀ, ਉਸ ਤੋਂ ਬਾਅਦ ਮੈਂ ਮੇਰਾ ਚਿੱਠੀਆਂ ਸਿਲਸਿਲਾ ਰੁਕਿਆ ਨਹੀਂ ਜੀ। ਮੇਰੇ ਘਰ ਜਾ ਕੇ ਦੇਖੋ, ਚਿੱਠੀਆਂ ਢੇਰ ਲੱਗਿਆ ਹੋਇਆ ਜੀ। ਮੇਰੇ ਘਰ ਡਾਕੀਆ ਵੀ ਆਂਦਾ ਨਾ, ਉਹ ਵੀ ਕਹਿੰਦਾ ਕਿ ਯਾਰ ਤੁਹਾਡੀ ਚਿੱਠੀਆਂ ਕਿੱਥੋਂ ਇੰਨੀਆਂ ਆ ਰਹੀਆਂ? ਮੈਂ ਉਹਨੂੰ ਵੀ ਦੱਸਦਾ ਕਿ ਮੈਂ ਤੁਹਾਡੇ ਸ਼ਹਿਰ ਲਈ ਕਰ ਰਿਹਾ, ਮੇਰੇ ਪਰਸਨਲ ਨਹੀਂ ਹੈਗਾ ਕਿ ਮੇਰੇ ਸ਼ਹਿਰ ਵਾਸਤੇ ਹੈ ਕਿ ਮੇਰੇ ਸ਼ਹਿਰ ਦੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਆਹ ਮੈਂ ਦੇਖੋ ਜੀ, ਦੂਜੀ ਚਿੱਠੀ ਇਹ ਹੈ ਜੀ ਇਹਨਾਂ ਦਾ ਜਿਹੜਾ ਹੁਣ ਲੇਟੈਸਟ ਚਿੱਠੀ ਹੈ ਜੀ ਅਠਾਰਾਂ ਸੱਤ ਦੀ।
ਮੈਂ ਇੱਕ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਕਿ ਜਿਹੜੇ ਤੁਹਾਡੀ ਕੋਈ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਜਿਹੜੀਆਂ ਲਿਫਟਾਂ ਇਹ ਕਾਤੋਂ ਲੱਗਣੀਆਂ ਨੇ, ਇਹ ਕਦੋਂ ਕੰਮ ਸਟਾਰਟ ਹੋਣਾ, ਇਹਦੇ ਬਾਰੇ ਥੋੜਾ ਦੱਸ ਦਿਓ।
ਮੇਰੀ ਜੀ ਇਹਨਾਂ ਦੇ ਸੀਨੀਅਰ ਡੀਈ ਨਾਲ ਗੱਲ ਹੋਈ ਹੈ, ਇਲੈਕਟ੍ਰੀਕਲ ਡਿਪਾਰਟਮੈਂਟ ਜੀ ਅੰਬਾਲਾ ਡਿਵੀਜ਼ਨ ਦੇ ਵਿੱਚ।
ਠੀਕ ਹੈ।
ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਲਿਫਟ ਦਾ ਪ੍ਰੋਸੈਸ ਹੈ ਤੁਹਾਡਾ ਅਗਲੇ ਮਹੀਨੇ ਸ਼ੁਰੂ ਕਰ ਦਾਂਗੇ ਤੇ ਤਿੰਨ ਇਹ ਨਾ ਚਾਰ ਮਹੀਨੇ ਦਾ ਟਾਈਮ ਲਿਖਿਆ, ਚਾਰ ਮਹੀਨੇ ਵਿੱਚ ਅਸੀਂ ਪੂਰਾ ਕਰ ਦਾਂਗੇ ਤੁਹਾਡਾ ਕੰਮ। ਮੈਂ ਕਿਹਾ ਤੁਸੀਂ ਜਲਦੀ ਕਰੋ, ਜਲਦੀ ਦੇ ਵਿੱਚ ਜਲਦੀ ਹੋ ਜਲਦੀ ਹੋ, ਕਹਿੰਦੇ ਅਸੀਂ ਕਰਾ ਦਾਂਗੇ ਤੁਹਾਡਾ ਕੰਮ। ਠੀਕ ਹੈ ਜੀ। ਮੇਰੀ ਬਾਕੀ ਜਿਹੜੇ ਆਪਣੇ ਏਡੀਈ ਐਨ ਆਪਣੇ ਰਾਜਪੁਰਾ ਵੀ ਬੈਠਦੇ ਆ, ਤੁਸੀਂ ਉਹਨਾਂ ਨਾਲ ਵੀ ਇੱਕ ਵਾਰੀ ਸੰਪਰਕ ਕਰਿਓ, ਉਹਨਾਂ ਨੂੰ ਪੁੱਛਿਓ ਕਿਤੇ ਉਹਨਾਂ ਨੂੰ ਵੀ ਇਹ ਗੱਲ ਸੇਮ ਪੁੱਛਿਓ ਤੁਹਾਡਾ ਕੰਮ ਕਦ ਤੱਕ ਚਾਲੂ ਹੋ ਜਾਏਗਾ, ਸਾਡੇ ਸ਼ਹਿਰ ਨੂੰ ਬਹੁਤ ਸਮੱਸਿਆ ਆ ਰਹੀ ਹੈ। ਕਿਉਂਕਿ ਮੈਂ ਤਾਂ ਉਹਨਾਂ ਨੂੰ ਕਾਫੀ ਵਾਰ ਜਾ ਕੇ ਮਿਲ ਚੁੱਕਿਆ, ਕਾਫੀ ਵਾਰ ਫੋਨ ਤੇ ਵੀ ਗੱਲ ਹੋਈ ਹੈ ਮੇਰੀ ਉਹਨਾਂ ਨਾਲ। ਉਹਨਾਂ ਨੇ ਮੈਂ ਇਹੀ ਕਿਹਾ ਕਿ ਤੁਹਾਡਾ ਦੇਖੋ ਮੇਨ ਤੁਹਾਡਾ ਕੰਮ ਸੀ ਟੈਂਡਰ ਦਾ ਜੀ, ਟੈਂਡਰ ਹੋ ਚੁੱਕਿਆ ਹੈ, ਕਲੋਜ਼ ਵੀ ਹੋਗਾ ਤੁਹਾਡਾ ਟੈਂਡਰ, ਤਾਂ ਜਲਦ ਤੁਹਾਡਾ ਕੰਮ ਸ਼ੁਰੂ ਹੋਣ ਵਾਲਾ ਜੀ ਹੁਣ।
ਤੇ ਇੱਕ ਵਾਰੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਤੁਸੀਂ ਇੱਥੇ ਕਿੱਥੇ ਤੋਂ ਆ?
ਜੀ ਇਹਨਾਂ ਦੇ ਨੇੜੇ ਰਹਿੰਦੇ, ਇੱਥੇ ਸਟੇਸ਼ਨ ਨਾਲ ਹੀ ਸਾਡਾ
ਅੱਛਾ, ਤੇ ਕਿਵੇਂ ਦਾ ਲੱਗ ਰਿਹਾ ਜਿਹੜੀਆਂ ਲਿਫਟਾਂ ਇਹ ਇੱਥੇ?
ਬਹੁਤ ਖੁਸ਼ੀ ਹੋਈ ਹੈ, ਭਾਜੀ ਨੇ ਦੱਸਿਆ ਸਾਨੂੰ, ਨਵਜੋਤ ਸਿੰਘ ਜੀ ਨੇ, ਬਾਜਵਾ ਸਾਹਿਬ ਨੇ, ਤੇ ਮੈਂ ਵੀ ਪਾਈ ਹੈ ਚਿੱਠੀ ਪਾਈ ਹੈ, ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਰੋਜ਼ ਦੇਖਦੇ ਹਾਂ ਬਜ਼ੁਰਗ ਬਹੁਤ ਔਖੇ ਆਉਂਦੇ ਆ, ਕੋਈ ਪ੍ਰੈਗਨੈਂਟ ਔਰਤ ਹੋ ਗਈ, ਕੋਈ ਜਿਹਦੀ ਲੱਤ ਨਹੀਂ ਹੈਗੀ, ਬਹੁਤ ਔਖੇ ਚੜ੍ਹਦੇ ਆ, ਕਈ ਵਾਰ ਤਾਂ ਸਾਨੂੰ ਵੀ ਚੜਾਉਣਾ ਪੈਂਦਾ ਉਹਨਾਂ ਨੂੰ ਫੜ ਕੇ। ਪਰ ਹੁਣ ਸਾਨੂੰ ਖੁਸ਼ੀ ਹੋਈ ਹੈ ਕਿ ਇਹ ਮੱਤਾ ਪਾਸ ਹੋ ਚੁੱਕਿਆ ਹੈ। ਇਹ ਇਹਨਾਂ ਦਾ ਬਹੁਤ ਬਹੁਤ ਅਸੀਂ ਅਸੀਂ ਨਾਲ ਹੀ ਆਉਂਦੇ ਇਹਨਾਂ ਦੇ, ਸਾਨੂੰ ਬਹੁਤ ਖੁਸ਼ੀ ਹੋਈ ਹੈ ਇਸ ਚੀਜ਼ ਦੀ।
ਦਿੱਕਤ ਦਾ ਸਾਹਮਣਾ ਤੁਹਾਨੂੰ ਵੀ ਕਾਫੀ ਕਰਨਾ ਪਿਆ ਹੋਣਾ?
ਬਹੁਤ ਬਹੁਤ ਜ਼ਿਆਦਾ ਜੀ।
ਕਿੰਨੇ ਟਾਈਮ ਤੋਂ ਲੱਗ ਰਿਹਾ ਹੈ ਜਿਹੜਾ ਪ੍ਰੋਸੈਸ?
ਡੇਢ ਸਾਲ ਹੋ ਗਿਆ ਜੀ।
ਅੱਛਾ, ਲਿਫਟਾਂ ਪਿੱਛੇ
ਪਿਛਲੇ ਸਾਲ ਅਪ੍ਰੈਲ ਤੋਂ ਲੱਗਿਆ ਹੋਇਆ ਜੀ ਮੈਂ। ਇਹਨਾਂ ਦੀ ਕੋਈ ਪ੍ਰਬੰਧ ਨਹੀਂ ਹੈਗਾ ਸੀ, ਜਿਹਨਾਂ ਦਾ ਕੋਈ ਪ੍ਰਬੰਧ ਹੁੰਦਾ ਤਾਂ ਇਹਨਾਂ ਨੇ ਕੋਈ ਖੱਡਾ ਮਾਰਿਆ ਹੁੰਦਾ, ਜਗ੍ਹਾ ਛੱਡੀ ਹੁੰਦੀ, ਕੋਈ ਜਗ੍ਹਾ ਨਹੀਂ ਛੱਡੀ, ਕੋਈ ਖੱਡਾ ਨਹੀਂ ਮਾਰਿਆ। ਫਿਰ ਮੈਂ ਇਹਨਾਂ ਅਧਿਕਾਰੀਆਂ ਨਾਲ ਗੱਲ ਕੀਤੀ, ਮੈਂ ਏਡੀਆਰਐਮ ਨੇ ਇੱਕ ਦਿਨ ਮਿਲ ਕੇ ਆਇਆ ਜੀ ਅੰਬਾਲੇ ਕੈਂਟ ਜਾ ਕੇ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਏਡੀਆਰਐਮ ਸਾਹਿਬ ਨਾਲ ਕਿ ਸਰ ਤੁਸੀਂ ਕੋਈ ਜਗ੍ਹਾ ਵੀ ਨਹੀਂ ਛੱਡੀ, ਉਹਦੀ ਪਲੈਨਿੰਗ ਨਹੀਂ ਸੀ ਹੈਗੀ ਕਿ ਜੇ ਮੈਂ ਬੋਲਿਆ ਤੁਸੀਂ ਤਾਂ ਹੀ ਕੀਤਾ, ਤੁਸੀਂ ਸਰ ਆਪ ਵੀ ਕਰ ਸਕਦੇ ਸੀ। ਠੀਕ ਹੈ ਜੀ, ਚਲੋ ਆਪਣੀ ਚਲੋ ਆਪਣੇ ਮਿਹਨਤ ਰੰਗ ਲਿਆਈ ਜੀ। ਮੈਂ ਚਿੱਠੀਆਂ ਪਾਉਂਦਾ ਰਿਹਾ, ਉਦਾਂ ਉਦਾਂ ਮੈਨੂੰ ਅਧਿਕਾਰੀਆਂ ਨੇ ਜਵਾਬ ਦਿੰਦੇ ਰਹੇ, ਕਿਸੇ ਅਧਿਕਾਰੀ ਨੇ ਨਾ ਨਹੀਂ ਕੀਤੀ ਜੀ, ਕਿਸੇ ਅਧਿਕਾਰੀ ਨੇ ਮੈਨੂੰ ਚਿੱਠੀ ਦਾ ਗਲਤ ਜਵਾਬ ਨਹੀਂ ਦਿੱਤਾ, ਬਿਲਕੁਲ ਸਹੀ ਜਵਾਬ ਦਿੱਤਾ, ਸਹੀ ਕੰਮ ਕਰਕੇ ਉਹਨਾਂ ਨੇ ਸਾਡਾ ਸਹੀ ਲਿਫਟਾਂ ਪਾਸ ਕੀਤੀਆਂ ਜੀ। ਤੇ ਸਾਨੂੰ ਬਹੁਤ ਖੁਸ਼ੀ, ਸਾਡਾ ਜਲਦ ਕੰਮ ਸ਼ੁਰੂ ਹੋ ਜਾਏ। ਮੈਂ ਤਾਂ ਬਸ ਹੁਣ ਤੁਹਾਡੇ ਤੋਂ ਬਾਅਦ ਫੇਰ ਚਿੱਠੀ ਇੱਕ ਹੋਰ ਪਾ ਦੂੰਗਾ ਜੀ ਕਿ ਦੱਸੋ ਜੀ ਮੈਨੂੰ ਕੰਮ ਕਦੋਂ ਸ਼ੁਰੂ ਕਰੋਗੇ।
ਮੈਂ ਨਹੀਂ ਖੜਾ ਛੱਡ, ਜਦ ਤੱਕ ਲੱਗਦੀ ਤਦ ਤੱਕ ਮੈਂ ਖੜੇ ਨਹੀਂ ਛੱਡਦਾ।
ਤੁਹਾਨੂੰ ਕੀ ਲੱਗਦਾ ਇਹ ਕਦੋਂ ਤੱਕ ਸ਼ੁਰੂ ਹੋ ਜਾਏਗੀ?
ਇਹ ਅਗਲੇ ਮਹੀਨੇ ਕਹਿੰਦੇ ਨੇ ਜੀ, ਮੇਰੇ ਏਡੀਐਨ ਨੇ ਮੇਰੇ ਅਗਲੇ ਮਹੀਨੇ ਕਹਿੰਦੇ ਸਾਡੀ ਫੈਬਰੀਕੇਸ਼ਨ ਦਾ ਕੰਮ ਸ਼ੁਰੂ ਕਰ ਦਾਂਗੇ।
ਯਾਨੀ ਕਿ ਅੱਜ ਗਿਆਰਾਂ ਤਰੀਕ ਹੈ, ਅਗਲੇ ਯਾਨੀ ਕਿ ਅਗਲੇ ਮਹੀਨੇ ਤੱਕ
ਬਿਲਕੁਲ ਗਿਆਰਾਂ, ਸਤੰਬਰ ਸ਼ੁਰੂ ਕਰ ਦੇਣੇ ਕੰਮ ਤੇ ਤਿੰਨ ਚਾਰ ਮਹੀਨੇ 'ਚ ਅਸੀਂ ਕੰਮ ਕੰਪਲੀਟ ਕਰ ਦਾਂਗੇ।
ਰਾਜਪੁਰੇ ਨੂੰ ਕਿਹਨੂੰ ਕਿਹਨੂੰ ਪਤਾ ਕਿ ਤੁਸੀਂ ਲਿਫਟਾਂ ਲਵਾ ਰਹੇ ਹੋ?
ਦੇਖੋ ਜੀ, ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਪਤਾ ਲੱਗ ਜਾਊਗਾ ਜੀ। ਹੁਣ ਜਿਹੜੇ ਸਾਡੇ ਨੇੜੇ ਤੇੜੇ ਬੰਦੇ, ਮੇਰੇ ਯਾਰ ਮਿੱਤਰ, ਜਿਨ੍ਹਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਬਾਕੀ ਤੁਹਾਡੇ ਮਾਧਿਅਮ ਨਾਲ ਸਾਰੇ ਸ਼ਹਿਰ ਨੂੰ ਪਤਾ ਲੱਗ ਜਾਏਗਾ, ਕਿਉਂਕਿ ਸ਼ਹਿਰ ਨੂੰ ਪਤਾ ਨਹੀਂ ਹੈਗਾ, ਕਿਉਂਕਿ ਸ਼ਹਿਰ ਦੇ ਕਾਫੀ ਲੋਕ, ਬਜ਼ੁਰਗ ਲੋਕ, ਕਾਫੀ ਲੋਕ ਆਉਂਦੇ ਆ ਉਰੇ ਪੱਕਾ ਔਰ ਕਹਿੰਦੇ ਤਾਂ ਹੁਣੇ ਮਨੋ ਮਨ ਕਿ ਆ ਕੀ ਬਣਾਤਾ ਪੁਲ, ਠੀਕ ਹੈ ਜੀ, ਪਰ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਊਗਾ ਕਿ ਨਹੀਂ ਜੀ, ਤੁਹਾਡੇ ਵਾਸਤੇ ਲਿਫਟਾਂ ਵੀ ਲੱਗਣ ਜਾ ਰਹੀਆਂ ਤੇ ਜਲਦ ਲੱਗਣ ਜਾ ਰਹੀਆਂ ਜੀ।
ਅੱਛਾ, ਇੱਕ ਹੋਰ ਚੀਜ਼ ਦੱਸੋ ਮੈਨੂੰ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ।
ਗ੍ਰੈਜੂਏਸ਼ਨ?
ਹਾਂਜੀ ਹਾਂਜੀ।
ਕਿੱਥੋਂ ਤੋਂ ਕੀਤੀ ਹੈ?
ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਅਨਪੜ੍ਹ ਇਹ ਬੰਦਾ ਕੰਮ ਕਰਾ ਨਹੀਂ ਸਕਦਾ?
ਨਹੀਂ, ਦੇਖੋ ਜੀ, ਕਰਾ ਤਾਂ ਸਕਦਾ, ਪਰ ਨੌਲੇਜ ਚਾਹੀਦੀ ਹੈ ਜੀ।
ਨੌਲੇਜ ਚਾਹੀਦੀ।
ਬਿਲਕੁਲ ਨੌਲੇਜ ਚਾਹੀਦੀ ਹੈ, ਕਿਉਂਕਿ ਉੱਥੇ ਦੇਖੋ ਜੀ ਕੋਈ ਵੀ ਲੈਟਰ ਹੈ, ਕੋਈ ਵੀ ਚਿੱਠੀ ਹੈ, ਸਭ ਇੰਗਲਿਸ਼ 'ਚ ਹੈ ਜੀ।
ਬਿਲਕੁਲ।
ਕੋਈ ਵੀ ਕਿਤੇ ਆਪਾਂ ਪ੍ਰਾਈਮ ਮਿਨਿਸਟਰ ਆਫਿਸ 'ਚ ਪਾਣੀ ਹੈ, ਕਿਤੇ ਪਾਣੀ ਹੈ, ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇੱਕ ਚਿੱਠੀ ਪਾਣੀ ਵੀ ਤੁਹਾਨੂੰ ਘੱਟੋ ਘੱਟ ਵੀ ਅੱਧਾ ਘੰਟਾ ਘੰਟਾ ਲੱਗ ਜਾਂਦਾ ਹੈ ਜੀ ਪਾਣ ਨੂੰ। ਹਰ ਮੈਟਰ ਬਣਾਉਣਾ, ਲਿਖਣਾ ਤੇ ਕਹਿੰਦੇ ਫਿਰ ਫੋਟੋਆਂ ਦਾ ਪੀਡੀਐਫ ਫਾਈਲ ਬਣਾ ਕੇ ਲੜਾਣਾ, ਤੇ ਜਦੋਂ ਚਿੱਠੀ ਅੱਗੇ ਕਿਸੇ ਅਫਸਰ ਦਫ਼ਤਰ ਨੂੰ ਪਹੁੰਚਦੀ ਹੈ, ਸਪੋਜ਼ ਕਰੋ ਚਿੱਠੀ ਕਿਸੇ ਦਫ਼ਤਰ ਅਫਸਰ ਅਫਸਰ ਕੋਲ ਆ ਗਈ, ਉਸ ਅਫਸਰ ਦਾ ਨੰਬਰ ਵੀ ਥੱਲੇ ਆ ਜਾਂਦਾ ਜੀ। ਅਫਸਰ ਨਾਲ ਮੈਂ ਗੱਲ ਕਰਦਾ, ਦੱਸੋ ਜੀ ਤੁਸੀਂ ਕਦ ਤੱਕ ਸਾਨੂੰ ਕੰਮ ਕਰਕੇ ਦੋਗੇ? ਮਤਲਬ ਮੇਰਾ ਤਾਲਮੇਲ ਬਣਿਆ ਰਹਿੰਦਾ ਜੀ, ਹਰ ਅਧਿਕਾਰੀ ਨਾਲ ਤਾਲਮੇਲ ਬਣਾ ਕੇ ਰੱਖਾਂਗੇ, ਕੰਮ ਸਾਡਾ ਹੋਊਗਾ ਜੀ।
ਪੋਲੀਟੀਕਲ ਬੰਦਿਆਂ ਨੂੰ ਕੀ ਕਹਿਣਾ ਚਾਹੋਗੇ, ਲਾਸਟ ਸਵਾਲ?
ਨਹੀਂ ਜੀ, ਮੈਂ ਪੋਲੀਟੀਕਲ ਬੰਦੇ ਨੂੰ ਇਹੀ ਕਹਿਣਾ ਚਾਹੁੰਦਾ, ਤੁਸੀਂ ਵੀ ਦੇਖੋ ਸਾਡੇ ਸ਼ਹਿਰ ਦਾ ਹੈਗਾ, ਰੇਲਵੇ ਸਟੇਸ਼ਨ ਹੈਗਾ, ਤੁਸੀਂ ਵੀ ਆਇਆ ਕਰੋ ਹਰ ਮਹੀਨੇ ਵਿੱਚ ਵਿੱਚ, ਚਲੋ ਮਹੀਨੇ ਦੇ ਦੋ ਮਹੀਨੇ ਦੇ ਵਿੱਚ ਗੇੜਾ ਮਾਰੋ, ਦੇਖੋ ਕੀ ਦਿੱਕਤ ਹੈ। ਕਿਉਂਕਿ ਦੇਖੋ ਹੱਲ ਤਾਂ ਜੀ ਇਹਦਾ ਡਿਵੀਜ਼ਨ ਚੋਂ ਨਿਕਲਣਾ, ਬਾਹਰ ਡਿਵੀਜ਼ਨ ਚੋਂ ਜੇ ਉਹ ਆਵਾਜ਼ ਚੱਕਣਗੇ ਤਾਂ ਇਹ ਹੈ ਕਿ ਸਾਡਾ ਕੰਮ ਲੇਟ ਹੋਇਆ, ਉਹਨਾਂ ਨੇ ਆਵਾਜ਼ ਚੱਕਣ ਨਾਲ ਕੰਮ ਉਹਨਾਂ ਨਾਲ ਜਲਦੀ ਹੋ ਜਾਊਗਾ ਜੀ।
ਅੱਛਾ, ਸਰਕਾਰਾਂ ਲਿਫਟਾਂ ਲਗਵਾ ਦਿੰਦੀਆਂ ਨੇ, ਸਰਕਾਰਾਂ ਜਵਾਬ ਨਹੀਂ ਦਿੰਦੀਆਂ ਹੈਗੀਆਂ ਕਿਸੇ ਨੂੰ, ਹਰ ਕੰਮ ਹੋ ਜਾਂਦਾ ਆ, ਪਰ ਉਹਦੀ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੀ ਕੇਅਰ ਕੌਣ ਕਰੇ?
ਬਿਲਕੁਲ ਬੱਬੂ ਜੀ, ਇਹ ਗੱਲ ਮੈਂ ਵੀ ਜਵਾਬ ਮੰਗਿਆ ਸੀ ਏਡੀਐਨ ਤੋਂ ਕਿ ਦੇਖੋ ਜਦੋਂ ਜੇ ਲਿਫਟਾਂ ਲੱਗ ਗਈਆਂ ਤੇ ਲੱਗਣ ਤੋਂ ਬਾਅਦ ਕੱਲ ਕੱਲ ਬੰਦ ਹੋ ਗਈ, ਕੋਈ ਦਿੱਕਤ ਆ ਗਈ, ਤੁਸੀਂ ਉਹਦੀ ਜ਼ਿੰਮੇਵਾਰੀ। ਉਹ ਕਹਿੰਦੇ ਦੇਖੋ ਜੀ ਤੁਸੀਂ ਜੇ ਲਵਾ ਸਕਦੇ ਹੋ ਤੁਸੀਂ ਠੀਕ ਤੱਕ ਮਿੰਟ 'ਚ ਕਰਾ ਲਓਗੇ। ਉਹਨਾਂ ਨੇ ਮੈਨੂੰ ਇੰਨੀ ਗੱਲ ਕਹਿਤੀ ਉਹਨਾਂ ਨੇ ਮੈਨੂੰ, ਠੀਕ ਹੈ ਜੀ। ਤੇ ਕਹਿੰਦੇ ਮੈਂ ਵੀ ਇਹ ਕਹਿਣਾ ਕਿ ਦੇਖੋ ਜੇ ਖਰਾਬ ਹੋ ਗਈ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਲੱਗ ਜਾਣ ਸ਼ਹਿਰ ਨੂੰ, ਜੇ ਬੰਦ ਹੋ ਗਈ ਫਿਰ ਖੜੇ ਆ ਜੀ, ਫਿਰ ਆਪਾਂ ਕਿਹੜਾ ਖੜਾ ਛੱਡ ਦਾਂਗੇ ਇਹਨਾਂ ਦਾ, ਆਪਾਂ ਠੀਕ ਕਰਾ ਕੇ ਛੱਡਾਂਗੇ ਜੀ।
ਇੱਕ ਲਾਸਟ ਸਵਾਲ ਹੈ, ਇਹ ਤੁਸੀਂ ਕਿੱਥੇ ਤੋਂ ਸਟਾਰਟ ਕੀਤੀ ਸੀਗੀ ਤੁਸੀਂ? ਮਤਲਬ ਪਹਿਲਾ ਜਿਹੜਾ ਲੈਟਰ ਸੀਗਾ ਉਹ ਕਿਹਨੂੰ ਦਿੱਤਾ ਸੀਗਾ?
ਮੈਂ ਪਹਿਲਾ ਲੈਟਰ ਪ੍ਰੈਜ਼ੀਡੈਂਟ ਆਫਿਸ ਦਿੱਤਾ ਸੀ ਜੀ ਪਹਿਲਾਂ ਮੈਂ।
ਪ੍ਰੈਜ਼ੀਡੈਂਟ ਆਫਿਸ।
ਪ੍ਰੈਜ਼ੀਡੈਂਟ ਆਫਿਸ ਦੇ ਵਿੱਚ।
ਠੀਕ ਹੈ।
ਫਿਰ ਜਦੋਂ ਮੈਂ ਇਹਦੀ ਪੂਰੀ ਪੜ੍ਹ ਪੜ੍ਹਦਾ ਰਿਹਾ, ਮੈਂ ਦੇਖਦਾ ਰਿਹਾ, ਫਿਰ ਮੈਂ ਹੌਲੀ ਹੌਲੀ ਦੇਖਿਆ ਜੀ ਰੇਲ ਮੰਤਰਾਲੇ ਅਸ਼ਵਨੀ ਵੈਸ਼ਨਵ ਜੀ ਦੇ, ਫਿਰ ਮੈਂ ਦਫ਼ਤਰ 'ਚ ਕਾਲ ਕੀਤੀ ਜੀ ਮੈਂ, ਉਹਨਾਂ ਨੇ ਓਐਸਡੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਾਨੂੰ ਲੈਟਰ ਇਹ ਅਸ਼ਵਨੀ ਵੈਸ਼ਨਵ ਜੀ ਨੂੰ ਪਾ ਦਿਓ। ਪਰ ਦੇਖੋ ਜੀ ਪ੍ਰੈਜ਼ੀਡੈਂਟ ਆਫਿਸ ਦਾ ਰਿਪਲਾਈ ਨਾ ਇੱਕ ਮਹੀਨੇ ਬਾਅਦ ਆਉਂਦਾ। ਉਹਨਾਂ ਦੇ ਕੋਈ ਚਿੱਠੀਆਂ ਦਾ ਕਾਫੀ ਪ੍ਰੋਸੈਸ, ਲੰਬਾ ਪ੍ਰੋਸੈਸ ਹੈ ਉਹਨਾਂ ਦਾ। ਪਰ ਮੈਂ ਅਸ਼ਵਨੀ ਵੈਸ਼ਨਵ ਜੀ ਨੂੰ ਜੋ ਚਿੱਠੀ ਪਾਈ ਉਹਦਾ ਪ੍ਰੋਸੈਸ ਪੰਦਰਾਂ ਦਿਨ ਬਾਅਦ ਮੈਨੂੰ ਰਿਪਲਾਈ ਆ ਗਿਆ ਜੀ। ਤੇ ਪੰਦਰਾਂ ਦਿਨ ਬਾਅਦ ਰਿਪਲਾਈ ਆਉਣ ਤੋਂ ਬਾਅਦ ਦੇਖੋ ਜੀ ਇਹਨਾਂ ਦਾ ਮੈਨੂੰ ਨਾਲ ਦੀ ਨਾਲ ਪ੍ਰੈਜ਼ੀਡੈਂਟ ਦਫ਼ਤਰ ਤੋਂ ਵੀ ਰਿਪਲਾਈ ਆ ਗਿਆ ਉਹਨਾਂ ਦਾ, ਕਿਉਂਕਿ ਸੇਮ ਚਿੱਠੀ 'ਚ ਸੇਮ ਚੀਜ਼ ਲਿਖੀ ਗਈ ਕਿ ਅਸੀਂ ਚੈੱਕ ਕਰਵਾ ਲੈਂਦੇ ਹਾਂ ਕਿੱਥੇ ਕਿੱਥੇ ਕੀ ਹੈ, ਜੇ ਤੇ ਲਿਫਟ ਦਾ ਪ੍ਰਪੋਜ਼ਲ ਹੈ, ਲਿਫਟ ਲੱਗਣ ਜੋਗੀ ਹੈ ਤਾਂ ਅਸੀਂ ਲਿਫਟ ਲਾ ਦਿੰਦੇ ਹਾਂ। ਠੀਕ ਹੈ ਜੀ। ਮੈਂ ਅਪ੍ਰੈਲ ਤੋਂ ਲੱਗਿਆ ਰਿਹਾ ਤੇ ਦੇਖੋ ਅੱਜ ਦੇਖੋ ਜੀ ਅਗਸਤ ਹੋ ਗਿਆ, ਮੈਨੂੰ ਲਗਭਗ ਡੇਢ ਸਾਲ ਹੋ ਗਿਆ। ਡੇਢ ਸਾਲ ਦੇ ਵਿੱਚ ਦਸ ਚਿੱਠੀਆਂ ਆਈਆਂ ਜੀ ਮੈਨੂੰ। ਦਸ ਚਿੱਠੀਆਂ ਦੇ ਵਿੱਚ ਆਪਣੇ ਐਂਡ 'ਚ ਇਹੀ ਗੱਲ ਹੈ ਕਿ ਸਾਡੀ ਲਿਫਟਾਂ ਤੁਹਾਡਾ ਪਰ ਪਾਸ ਹੋ ਗਿਆ, ਤਿੰਨ ਲਿਫਟਾਂ ਤੁਹਾਡੀ ਲੱਗ ਰਹੀਆਂ ਨੇ।
ਲਿਫਟ ਲਗਵਾਉਣ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਦਾ ਯੋਗਦਾਨ ਰਿਹਾ, ਕੁਝ ਉਹਨਾਂ ਦਾ ਨਾਮ ਦੱਸੋ।
ਨਹੀਂ, ਮੇਰੇ ਦੇਖੋ ਜੀ, ਮੇਰੇ ਯਾਰ ਮਿੱਤਰ ਨੇ, ਮੇਰੇ ਵੀਰ ਜੀ ਖੜੇ ਨੇ ਜੀ ਵੱਡੇ, ਇਹਨਾਂ ਦਾ ਆਸ਼ੀਰਵਾਦ ਹੀ ਹੁੰਦਾ ਜੀ ਬਸ ਕਿ ਤੇਰੇ ਨਾਲ ਹੈ, ਤੂੰ ਚੱਲੀ ਚੱਲ ਬਾਈ। ਠੀਕ ਹੈ ਜੀ। ਮੇਰਾ ਨਹੀਂ ਨਹੀਂ, ਦੇਖੋ ਜੀ, ਜੇ ਜਨਤਾ ਦਾ ਜਨਤਾ ਦਾ ਕੰਮ ਹੈ ਜੀ।
ਕਾਫੀ ਖਰਚ ਹੋ ਗਿਆ ਹੋਣਾ, ਤੇਲ ਪਾਣੀ ਬਹੁਤ। ਮੇਲਾ ਰਾਹੀਂ ਹੋਇਆ ਸਾਰਾ।
ਜੇ ਮੈਨੂੰ ਇੱਕ ਅੱਧੀ ਵਾਰ ਜਾਣਾ ਵੀ ਪਿਆ ਤਾਂ ਮੈਨੂੰ ਕੋਈ ਗੱਲ ਨਹੀਂ, ਪਰ ਮੇਨ ਕੰਮ ਸਾਡਾ ਮੇਲਾ ਤੋਂ ਹੀ ਹੋਣਾ ਜੀ। ਤੁਹਾਡੇ ਦਫ਼ਤਰ ਤੁਸੀਂ ਐਂਟਰੀ ਉਦੋਂ ਕਰ ਸਕਦੇ ਜੇ ਤੁਹਾਡੇ ਕੋਲ ਚਿੱਠੀ ਹੋਊਗੀ, ਬਿਨਾਂ ਚਿੱਠੀ ਤੁਹਾਨੂੰ ਕੋਈ ਦਫ਼ਤਰ 'ਚ ਵੀ ਨਹੀਂ ਵੜਨ ਦਿੰਦੇ ਜੀ ਉਹ। ਮੈਂ ਵੀ ਗੱਲ ਅਜਮਾ ਕੇ ਦੇਖ ਲਈ ਜੀ। ਮੈਂ ਉਦੋਂ ਤੋਂ ਜਦੋਂ ਮੈਂ ਕਿਸੇ ਦਫ਼ਤਰ ਗਿਆ, ਉਸ ਦਫ਼ਤਰ ਦੇ ਵਿੱਚ ਜਦੋਂ ਦੇਖਿਆ ਨਾ ਕਿ ਉਹਨਾਂ ਨੇ ਗੱਲ ਚੰਗੀ ਤਰ੍ਹਾਂ ਨਹੀਂ ਸੁਣੀ, ਉਦੋਂ ਤੋਂ ਮੈਂ ਠਾਣ ਲਿਆ ਕਿ ਮੈਂ ਚਿੱਠੀ ਪਾਵਾਂਗਾ, ਚਿੱਠੀ ਦੇ ਨਾਲ ਹੀ ਮੈਂ ਦਫ਼ਤਰ ਜਾਵਾਂਗਾ। ਠੀਕ ਹੈ, ਚਿੱਠੀ ਨਾਲ ਹੀ ਤੁਹਾਡੀ ਸੁਣਵਾਈ ਹੈ। ਮੈਂ ਉਦੋਂ ਤੋਂ ਬਾਅਦ ਦੇਖੋ ਜੀ, ਮੈਂ ਪਹਿਲੇ ਦਿਨ ਆਇਆ ਸੀ ਸਟੇਸ਼ਨ, ਜਦੋਂ ਨਿਕਲ ਰਿਹਾ ਸੀ ਮੈਂ, ਉਦੋਂ ਮੇਰਾ ਮਨ ਹੋ ਗਿਆ ਜਿਵੇਂ ਇੱਕ ਬਜ਼ੁਰਗ ਲੇਡੀ ਨੂੰ ਹੀ ਚੱਕ ਕੇ ਚੜਾਇਆ, ਵੀਰ ਜੀ ਦੱਸ ਰਹੇ ਸੀ ਤੁਹਾਨੂੰ ਹੁਣੇ, ਬਜ਼ੁਰਗ ਲੇਡੀ ਨੂੰ ਹੀ ਚੱਕ ਕੇ ਚੜਾਇਆ ਜੀ ਪੁੱਲ ਤੇ, ਜੇ ਚੜਾਤਾ ਸੀ ਫਿਰ ਸਾਡੇ ਮਨ 'ਚ ਉਹਨੂੰ ਅੱਗੇ ਤਾਰਨਾ ਵੀ ਤਾਂ ਹੈ, ਵੈਸੇ ਅੱਗੇ ਤਾਰਿਆ ਵੀ,
ਤਾਰਨਾ ਵੀ। ਯਾਨੀ ਕਿ ਸਾਡਾ ਕੰਮ ਚੜਾਉਣਾ ਹੀ ਨਹੀਂ ਹੈਗਾ, ਨੀਚੇ
ਅਸੀਂ ਤਾਰਿਆ ਵੀ ਉੱਥੇ। ਉਦੋਂ ਤੋਂ ਬਾਅਦ ਹੀ ਮੈਂ ਦੇਖੋ ਇਹ ਇਹ ਕੰਮ ਤਾਂ ਅਪ੍ਰੈਲ 'ਚ ਚਾਲੂ ਹੋ ਗਿਆ ਸੀ ਜੀ ਪੁੱਲ। ਇਹ ਪਹਿਲੇ ਜਦੋਂ ਸ਼ੁਰੂ ਹੋਇਆ ਉਸੇ ਪਹਿਲੇ ਦਿਨ ਹੀ ਰਾਤ ਨੂੰ ਅਸੀਂ ਦੇਖਣ ਆਏ ਜੀ ਪੁੱਲ। ਉਦੋਂ ਪਹਿਲੇ ਦਿਨ ਅਸੀਂ ਵਾਕਿਆ ਦੇਖਿਆ ਸੀ, ਲੇਡੀਜ਼ ਉਤਰ ਰਹੀ ਸੀ ਉੱਥੋਂ ਦੀ, ਅਸੀਂ ਤਾਂ ਤਾਂ ਚੜਾ ਕੇ ਉਹ ਹੈਂਡੀਕੈਪ ਨੂੰ ਉੱਥੇ ਤਾਰਿਆ। ਉਦੋਂ ਤੋਂ ਬਾਅਦ ਮੈਂ ਠਾਣ ਲਿਆ ਕਿ ਬਈ ਮੈਂ ਇਹ ਲਿਫਟ ਲਵਾ ਕੇ ਛੱਡਣੀ ਹੈ, ਤੇ ਜਦੋਂ ਮਰਜ਼ੀ ਕਹਿਣਾ ਪਏ, ਜਿਹਦੇ ਮਰਜ਼ੀ ਮਿੰਨਤਾਂ ਕਰਨੀਆਂ ਪੈਣ ਜੀ, ਮੈਂ ਲਵਾ ਕੇ ਛੱਡੂੰਗਾ ਜੀ। ਫਿਰ ਅੱਜ ਮਿਹਨਤ ਰੰਗ ਲਿਆਈ, ਸਾਡਾ ਲਿਫਟ ਪਾਸ ਹੋ ਗਈ ਹੈ ਤੇ ਜਲਦ ਉਹਦਾ ਕੰਮ ਸ਼ੁਰੂ ਹੋ ਜਾਣਾ ਜੀ, ਤੇ ਸਾਡੇ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਜੀ।
ਸੋ ਹਲਕਾ ਰਾਜਪੁਰਾ ਨੂੰ ਬਹੁਤ ਜ਼ਿਆਦਾ ਖੁਸ਼ ਹੋਣਾ ਚਾਹੀਦਾ ਹੈ ਕਿ ਇੱਕ ਨੌਜਵਾਨ ਜਿਹੜਾ ਨਵਜੋਤ ਸਿੰਘ ਬਾਜਵਾ ਹੈ ਤੇ ਹਲਕੇ ਰਾਜਪੁਰੇ ਦਾ ਇਹ ਯੰਗ ਮੈਨ ਮੁੰਡਾ ਇਹ, ਤੇ ਇਹਨੇ ਇੱਕ ਬਹੁਤ ਵਧੀਆ ਜਿਹੜਾ ਲੋਕਾਂ ਨੂੰ ਲਿਫਟ ਪ੍ਰੋਵਾਈਡ ਕਰਵਾ ਕੇ ਦਿੱਤੀ ਹੈ। ਖੁਸ਼ੀ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਕੋਈ ਬਜ਼ੁਰਗ, ਨੌਜਵਾਨ ਨੌਜਵਾਨ ਤਾਂ ਚਲੋ ਪੌੜੀਆਂ ਰਾਹੀਂ ਵੀ ਚੜ੍ਹ ਜਾਂਦਾ, ਜਦੋਂ ਬਜ਼ੁਰਗ ਲਿਫਟ ਰਾਹੀਂ ਚੜ੍ਹੇਗਾ ਹੈ ਨਾ, ਤੇ ਕਿੰਨੀ ਖੁਸ਼ੀ ਹੋਏਗੀ ਉਸ ਬੰਦੇ ਨੂੰ, ਕਿੰਨੀਆਂ ਦੁਆਵਾਂ ਦੇਵੇਗਾ ਜਿਸ ਬੰਦੇ ਨੇ ਲਿਫਟ ਲਗਵਾਈ ਹੈ।
ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਜੀ, ਆਪਣੇ ਸ਼ਹਿਰ 'ਚ ਕੋਈ ਦਿੱਕਤ ਆ ਰਹੀ ਹੈ, ਆਮ ਲੋਕ ਵੀ ਆਉਂਦੇ ਆ, ਮੈਂ ਕਹਿੰਦਾ ਉਹ ਆਵਾਜ਼ ਚੱਕਣ, ਕਿ ਉਹ ਆਵਾਜ਼ ਚੱਕਣ। ਜੇ ਆਵਾਜ਼ ਚੱਕਣਗੇ, ਦੇਖੋ ਜੀ, ਆਪਾਂ ਥੋੜਾ ਬੋਲਾਂਗੇ ਕਿਤੇ ਬੋਲਾਂਗੇ, ਆਵਾਜ਼ ਤਾਂ ਸਾਡੀ ਕਿਤੇ ਸੁਣੂਗੀ, ਕਿਸੇ ਨੂੰ ਸੁਣੂਗੀ, ਅਧਿਕਾਰੀ ਨੂੰ ਸੁਣੂਗੀ। ਮੈਂ ਇਹੀ ਕਹਿਣਾ ਚਾਹੁੰਦਾ ਕਿ ਕੋਈ ਚੁੱਪ ਨਾ ਰਹੋ ਜੀ, ਕਿਤੇ ਤੁਹਾਨੂੰ ਦਿੱਕਤ ਪਰੇਸ਼ਾਨੀ ਲੱਗਦੀ ਹੈ ਤੁਸੀਂ ਬੋਲੋ।
ਬਿਲਕੁਲ,
ਆਨਲਾਈਨ ਜਾਓ, ਆਨਲਾਈਨ ਤੁਹਾਨੂੰ ਹਰ ਚੀਜ਼ ਦਾ ਸਮਾਧਾਨ ਹੈ। ਹਰ ਪੰਜਾਬ ਸਰਕਾਰ ਦੀ ਦੇਖੋ ਸਾਈਟ ਤੇ ਹਰ ਸਮਾਧਾਨ ਹੈ, ਚਾਹੇ ਰੇਲਵੇ ਦਾ, ਚਾਹੇ ਸੈਂਟਰ ਦਾ, ਚਾਹੇ ਕਿਸੇ ਦਾ ਵੀ, ਹਰ ਚੀਜ਼ ਦਾ ਸਮਾਧਾਨ ਹੈਗਾ। ਹਰ ਸਾਈਟਾਂ ਬਣੀਆਂ ਹੋਈਆਂ ਨੇ। ਤੁਸੀਂ ਚਾਹੇ ਨਹੀਂ ਪੜ੍ਹਦੇ, ਜੇ ਬੰਦੇ ਕਈ ਪੜ੍ਹੇ ਲਿਖੇ ਨਹੀਂ ਹੈਗੇ, ਤੁਸੀਂ ਇੱਕ ਤੁਹਾਡੇ ਗੁਆਂਢ 'ਚ ਪੜ੍ਹੇ ਲਿਖੇ ਬੰਦੇ ਉਹਨਾਂ ਨੂੰ ਦਿਖਾਓ, ਲੈਪਟਾਪ ਕੰਪਿਊਟਰ ਸਾਰਿਆਂ ਕੋਲ ਹੈਗਾ।
ਬਿਲਕੁਲ।
ਤੁਸੀਂ ਜਾਓ, ਆਪਣੀਆਂ ਚਿੱਠੀਆਂ ਪਾਓ, ਅਪਲੋਡ ਕਰੋ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਕੋਈ ਚੁੱਪ ਨਾ ਰਹੋ ਜੀ। ਸਾਰੇ ਬੰਦੇ ਜੇ ਆਪਾਂ ਐਦਾਂ ਹੀ ਬੋਲੀਏ ਤਾਂ ਸਾਡਾ ਸ਼ਹਿਰ ਕਿੱਥੇ ਦਾ ਕਿੱਥੇ ਹੋਊਗਾ, ਸਾਡਾ ਦੇਸ਼ ਕਿੱਥੇ ਦਾ ਕਿੱਥੇ ਪਹੁੰਚਿਆ ਹੋਊਗਾ ਜੀ।
ਪਰ ਇੱਕ ਗੱਲ ਹੋਰ ਵੀ ਹੈ, ਤੁਹਾਡੇ ਵਰਗੇ ਪੜ੍ਹੇ ਲਿਖਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਮੈਂ ਤਾਂ ਬਿਲਕੁਲ ਕਹਿੰਦਾ ਜਾਣਾ ਚਾਹੀਦਾ ਜੀ।
ਬਹੁਤ ਲੋਕ ਹੈ ਜਿਹੜੇ ਪੜ੍ਹਾਈ ਕਰ ਜਾਂਦੇ ਨੇ ਪਰ ਇਹ ਚੀਜ਼ ਦੇ ਵਿੱਚ ਨਹੀਂ ਆਉਣਾ ਚਾਹੁੰਦੇ।
ਨਹੀਂ, ਬਿਲਕੁਲ ਜੀ, ਬਿਲਕੁਲ ਆਉਣਾ ਚਾਹੀਦਾ ਜੀ। ਦੇਖੋ ਜੀ, ਪੜ੍ਹਾਈ ਤਾਂ ਸਾਰੇ ਕਰ ਜਾਂਦੇ ਆ ਲੋਕ, ਪੀ ਐਚ ਡੀ ਵੀ ਕਰੀ ਬੈਠੇ ਆ ਜੀ, ਪਰ ਇਹ ਹੈ ਕਿ ਲੋਕ ਆ ਕੇ ਦੇਖਣ ਜੇ ਤੁਹਾਨੂੰ ਦਿੱਕਤ। ਮੈਂ ਤਾਂ ਇਹ ਕਹਿੰਦਾ ਜੀ, ਜੇ ਆਪਣੇ ਸ਼ਹਿਰ ਦੀ ਜਨਤਾ ਹੈਗੀ ਹੈ, ਉਹ ਇੱਕ ਵਾਰੀ ਸੰਡੇ ਦੇ ਦਿਨ ਆਪਣੇ ਸ਼ਹਿਰ 'ਚ ਗੇੜਾ ਮਾਰਨ। ਜੇ ਤੁਹਾਨੂੰ ਦਿੱਕਤ ਲੱਗਦੀ ਹੈ, ਤੁਸੀਂ ਆਪਣੇ ਵੱਲੋਂ ਆਵਾਜ਼ ਉਠਾਓ, ਬੋਲੋ।
ਠੀਕ ਹੈ ਜੀ। ਸਟੇਸ਼ਨ ਤੇ ਵੀ ਆਓ, ਸਟੇਸ਼ਨ ਤੇ ਦੇਖੋ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ। ਮੈਂ ਅਸੀਂ ਪਿਛਲੇ ਸਾਲ ਦੀ ਉਹ ਗੱਲ ਹੈ, ਅਸੀਂ ਸਟੇਸ਼ਨ ਤੇ ਸੈਰ ਕਰਨ ਆਏ ਸੀ ਤੇ ਉਰੇ ਮੈਂ ਦੇਖਿਆ ਸਟੇਸ਼ਨ ਦੇ ਉੱਪਰ ਕਾਫੀ ਰਸ਼ ਲੱਗਿਆ ਹੋਇਆ ਸੀ, ਭੀੜ ਲੱਗਿਆ ਹੋਇਆ ਸੀ ਜੀ, ਤੇ ਟ੍ਰੇਨ ਆਈ ਹੋਈ ਸੀ ਕੋਈ, ਤੇ ਉਸ ਟ੍ਰੇਨ ਦਾ ਇੱਕ ਕਾਫੀ ਜਿਹੜੇ ਕਿ ਪ੍ਰਵਾਸੀ ਮਜ਼ਦੂਰ ਹੈਗੇ ਨੇ, ਉਹ ਟਿਕਟਾਂ ਲੈਣ ਲਈ ਲਾਈਨ 'ਚ ਖੜੇ ਸੀ। ਤੇ ਦੇਖੋ ਜੀ, ਮੈਂ ਇੱਕ ਚੀਜ਼ ਬਹੁਤ ਉੱਥੇ ਅਜੀਬ ਲੱਗੀ, ਮੈਂ ਦੇਖੀ ਕਿ ਜਿਹੜਾ ਇੱਕ ਇਨਕੁਆਇਰੀ ਕਾਊਂਟਰ ਤੇ ਇੱਕ ਜਿਹੜਾ ਆਫੀਸਰ ਬੈਠਿਆ, ਉਹਦਾ ਕੰਮ ਹੈ ਸਿਰਫ ਟ੍ਰੇਨ ਦਾ ਦੱਸਣਾ ਕਿ ਟ੍ਰੇਨ ਕਿੰਨੇ ਵਜੇ ਆਊਗੀ ਤੇ ਕਦੋਂ ਆਊਗੀ, ਉਹ ਦੱਸੂਗਾ ਜੀ। ਉਹ ਉਹ ਬੰਦਾ ਅੰਦਰੋਂ ਟਿਕਟਾਂ ਲਿਆ ਕੇ ਉਹਨਾਂ ਨੂੰ ਬਲੈਕ 'ਚ ਟਿਕਟਾਂ ਵੇਚ ਰਿਹਾ ਸੀ।
ਹੂੰ ਉਹ ਇੱਕ ਗੱਲ ਤੁਹਾਡੇ ਤੋਂ ਵੀ ਪਤਾ ਲੱਗੀ ਸੀ।
ਬਿਲਕੁਲ ਜੀ, ਉਹ ਬਲੈਕ 'ਚ ਟਿਕਟਾਂ ਵੇਚ ਰਿਹਾ ਸੀ ਜੀ ਇਨਕੁਆਇਰੀ ਕਾਊਂਟਰ ਤੇ ਜੀ।
ਹੂੰ
ਠੀਕ ਹੈ ਜੀ, ਮੈਂ ਮੇਰੇ ਤੋਂ ਸਿਆ ਨਹੀਂ ਗਿਆ ਜੀ।
ਤੁਹਾਡੇ ਕੋਲ ਕੋਈ ਸਬੂਤ ਹੈਗਾ?
ਮੇਰੇ ਕੋਲ ਪੂਰੀ ਵੀਡੀਓ ਹੈ ਜੀ ਉਹਨਾਂ ਦੀ।
ਹਾਂ, ਹਾਇਰ ਅਥਾਰਟੀ ਨੇ ਕੋਈ ਕਰੀ?
ਮੈਂ ਪੂਰੀ ਵੀਡੀਓ ਮੈਂ ਪੂਰੀ ਵੀਡੀਓ ਬਣਾ ਕੇ ਜੀ ਉਹਦੀ, ਸੀਨੀਅਰ ਡੀਸੀਐਮ ਹੈ ਜੀ ਕਮਰਸ਼ੀਅਲ ਡਿਪਾਰਟਮੈਂਟ ਦਾ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦੇਣਾ ਚਾਹੁੰਦਾ ਜੀ, ਤੁਹਾਡੇ ਸਟੇਸ਼ਨ ਤੇ ਤੁਹਾਨੂੰ ਲੱਗਦਾ ਹੈ ਕਿ ਕੋਈ ਟਿਕਟ 'ਚ ਪਰੇਸ਼ਾਨੀ ਹੈ, ਕੋਈ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਸਟੇਸ਼ਨ ਤੇ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਇਹਦਾ ਸਿਰਫ ਹੱਲ ਹੈ ਅੰਬਾਲਾ ਡਿਵੀਜ਼ਨ। ਅੰਬਾਲਾ ਡਿਵੀਜ਼ਨ 'ਚ ਹਰ ਅਧਿਕਾਰੀ ਬੈਠੇ ਹੈ। ਆਨਲਾਈਨ ਜਾ ਕੇ ਤੁਸੀਂ ਨੰਬਰ ਲੈ ਲਓ ਸਾਰਿਆਂ ਦੇ, ਉਹਨਾਂ ਨੂੰ ਫੋਨ ਕਰੋ। ਦੇਖੋ ਜੀ, ਮੈਂ ਸੀਨੀਅਰ ਡੀਸੀਐਮ ਨੂੰ ਉਸੇ ਦਿਨ ਰਾਤ ਨੂੰ ਨੌਂ ਵਜੇ ਫੋਨ ਕੀਤਾ ਕਿ ਸੀਨੀਅਰ ਡੀਸੀਐਮ ਸਾਹਿਬ ਨਵੀਨ ਕੁਮਾਰ ਜੀ ਸੀਨੀਅਰ ਡੀਸੀਐਮ ਨੇ, ਮੇਰੇ ਕੋਲ ਅੱਜ ਵੀ ਉਹਨਾਂ ਦੀ ਚੈਟ ਪਈ ਹੈ, ਤੇ ਉਹਨਾਂ ਨੂੰ ਮੈਂ ਕਿਹਾ ਕਿ ਦੇਖੋ ਜੀ, ਤੁਹਾਡੇ ਸਟੇਸ਼ਨ ਤੇ ਕਿੰਨੀ ਕਰਪਸ਼ਨ ਚੱਲ ਰਹੀ ਹੈ, ਠੀਕ ਹੈ ਜੀ। ਤੇ ਉਹਨਾਂ ਨੇ ਨਾਲ ਦੀ ਨਾਲ ਸਟ੍ਰਿਕਟ ਐਕਸ਼ਨ ਲੈ ਕੇ ਉਸ ਜਿਹੜੀ ਵੀ ਆਫੀਸਰ ਸੀ ਉਹਨੂੰ ਨਾਲ ਦੀ ਨਾਲ ਟ੍ਰਾਂਸਫਰ ਕਰ ਦਿੱਤੀ ਗਈ ਜੀ। ਛੇ ਮਹੀਨੇ ਉਹਦਾ ਸਮਾਂ ਪਿਆ ਸੀ ਜੇ ਉਹ ਸਟੇਸ਼ਨ ਤੇ, ਉਹਨੂੰ ਤੁਰੰਤ ਟ੍ਰਾਂਸਫਰ ਕਰਕੇ ਉਹਦਾ ਕਹਿੰਦੇ ਡੀ ਐਂਡ ਏ ਕੋਈ ਹੁੰਦਾ ਜੀ ਉਹਨਾਂ ਦਾ ਕੋਈ ਵੀ, ਉਹ ਕੱਟ ਲਿੱਤਾ ਗਿਆ ਜੀ। ਤੇ ਦੇਖੋ ਜੀ, ਨਾਲ ਦੀ ਨਾਲ ਤੁਰੰਤ ਐਕਸ਼ਨ ਹੁੰਦਾ, ਪਰ ਤੁਸੀਂ ਬੋਲੋ। ਮੈਂ ਇਹ ਕਹਿੰਦਾ ਬੋਲੋ, ਬੋਲੋ ਤਾਂ ਹੀ।
ਬੋਲਣਾ ਕਾਫੀ
ਸੀਨੀਅਰ ਡੀਸੀਐਮ ਬਹੁਤ ਵੱਡੀ ਪੋਸਟ ਹੁੰਦੀ ਹੈ ਜੀ, ਉਹਦੇ ਥੱਲੇ ਆਪਣੇ ਅੰਬਾਲਾ ਡਿਵੀਜ਼ਨ ਦੇ ਸਾਰੇ ਸਟੇਸ਼ਨਸ ਹੁੰਦੇ ਨੇ। ਮੇਰੀ ਗੱਲ ਹੁੰਦੀ ਰਹੀ ਸੀ ਉਹਨਾਂ ਨਾਲ, ਮੈਂ ਉਹਨੂੰ ਅਗਲੇ ਦਿਨ ਵੀ ਪੁੱਛਦਾ ਰਿਹਾ ਕਿ ਸਰ ਕੀ ਬਣਿਆ। ਤਿੰਨ ਦਿਨ ਬਾਅਦ ਉਹਨਾਂ ਨੇ ਲੈਟਰ ਭੇਜਤੀ ਮੈਨੂੰ, ਮੈਨੂੰ ਲੈਟਰ ਵੀ ਭੇਜਤੀ ਉਹਨਾਂ ਨੇ ਕਿ ਅਸੀਂ ਉਹਦੀ ਟ੍ਰਾਂਸਫਰ ਕਰਤੀ ਜੀ। ਠੀਕ ਹੈ ਜੀ, ਮੈਂ ਇਹੀ ਕਹਿੰਦਾ ਕਿ ਦੇਖੋ ਤੁਸੀਂ ਬੋਲੋ।
ਯਾਨੀ ਕਿ ਤੁਸੀਂ ਟ੍ਰਾਂਸਫਰ ਕਰਾਤੀ ਉਸ ਹਾਂ।
ਉਹਦੀ ਬਿਲਕੁਲ ਟ੍ਰਾਂਸਫਰ ਹੋ ਗਈ ਜੀ। ਮੈਂ ਦੇਖਦਾ ਰਿਹਾ ਜੀ, ਉਸ ਤੋਂ ਬਾਅਦ ਵੀ ਜਦੋਂ ਵੀ ਅਸੀਂ ਉਸ ਸਟੇਸ਼ਨ ਤੇ ਜਾਈਏ, ਤੁਸੀਂ ਸਾਡੇ ਨਾਲ ਚੱਲਿਓ ਭਾਵੇਂ ਹੁਣੇ, ਉਹ ਸਾਰੇ ਕੁਰਸੀ ਤੋਂ ਹਿੱਲ ਜਾਣਗੇ ਕਿ ਇਹ ਆ ਗਏ ਬੰਦੇ, ਇਹਨਾਂ ਨੇ ਟ੍ਰਾਂਸਫਰ ਕਰਾਈ, ਸਾਡੀ ਸ਼ਿਕਾਇਤ ਨਾ ਪਾ ਦੇਣ।
ਹੂੰ ਯਾਨੀ ਕਿ ਹੁਣ ਡਰ ਹੋ ਗਿਆ ਉਹਨਾਂ।
ਠੀਕ ਬਿਲਕੁਲ ਡਰ ਹੋ ਗਿਆ ਜੀ। ਮੈਂ ਦੇਖੋ ਜੀ ਡੇਲੀ ਕਦੀ ਵੀ ਰਾਤ ਨੂੰ ਜਾਣਾ, ਦੇਖ ਕੇ ਆਣਾ ਜਾਏਗਾ ਉੱਥੇ ਮੈਂ ਕਿ ਕੀ ਦਿੱਕਤ ਹੈ, ਕਿਸੇ ਨੂੰ ਪਰੇਸ਼ਾਨੀ ਆ ਰਹੀ, ਕਿਉਂਕਿ ਮੈਂ ਆਮ ਜਨਤਾ ਆਮ ਜਨਤਾ ਦਾ ਬੰਦਾ ਜੀ ਮੈਂ।
ਤੁਸੀਂ ਕਰ ਸਕਦੇ ਹੋ।
ਤੇ ਸਾਡਾ ਸਟੇਸ਼ਨ ਸਾਡੇ ਸ਼ਹਿਰ ਦਾ, ਅਸੀਂ ਬੋਲਾਂਗੇ ਤਾਂ ਹੀ ਹੈ ਜੀ। ਜੇ ਅਸੀਂ ਨਹੀਂ ਬੋਲੇ, ਅਸੀਂ ਅਣਦੇਖਾ ਕਰਕੇ ਚੱਲ ਜਾਂਗੇ। ਨਹੀਂ ਤਾਂ ਅਣਦੇਖਾ ਕਰਨਾ ਤਾਂ ਮੈਂ ਪੁਲ ਚੜ੍ਹ ਕੇ ਉੱਧਰ ਉਤਰ ਕੇ ਚੱਲ ਜਾਂਦਾ ਆਪਣੇ ਘਰ ਨੂੰ, ਕਿਉਂਕਿ ਮੈਂ ਬੋਲਿਆ ਤਾਂ ਹੀ ਸਾਡਾ ਇੰਨਾ ਪਾਸ ਹੋਇਆ ਲਿਫਟਾਂ ਦਾ ਜੀ।
ਬਿਲਕੁਲ।
ਮੈਂ ਵੀ ਇਹੀ ਸੁਨੇਹਾ ਸਾਰੀ ਜਨਤਾ ਨੂੰ ਲਾਣਾ ਰਾਜਪੁਰਾ ਦੀ ਨੂੰ ਕਿ
ਜਾਂਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਜਾਂਦੇ ਰਹਿਣਾ ਕਹਿਣਾ ਚਾਹੁੰਦਾ ਜੀ, ਕੋਈ ਦਿੱਕਤ ਪਰੇਸ਼ਾਨੀ ਹੈ ਕਿਤੇ ਵੀ ਤਾਂ ਜੀ ਉਹ ਜ਼ਰੂਰ ਬੋਲਣ।
ਬਿਲਕੁਲ।
ਤੁਹਾਡਾ ਸਹਾਰਾ ਲੈਣ, ਮੀਡੀਆ ਦਾ ਸਹਾਰਾ ਲੈਣ, ਲੈਟਰਾਂ ਪਾਣ, ਚਿੱਠੀਆਂ ਪਾਣ, ਹਰ ਅਫਸਰ ਮੌਜੂਦ ਹੈ। ਤੁਸੀਂ ਬੋਲੋ ਬਸ, ਤੁਹਾਡੇ ਬੋਲਣ ਨਾਲ ਬਹੁਤ ਕੁਝ ਸੁਧਰ ਸਕਦਾ ਜੀ। ਸਾਡੇ ਸ਼ਹਿਰ ਦੀ ਕਹਿੰਦੇ ਕੋਈ ਵੀ ਦਿੱਕਤ ਹੈ, ਪਰੇਸ਼ਾਨੀ ਹੈ, ਸਭ ਸਹੀ ਹੋ ਸਕਦੀ ਹੈ ਜੀ।
ਬਾਪੂ ਜੀ, ਇਹਨੇ ਮੁੰਡੇ ਨੇ ਲਿਫਟਾਂ ਪਾਸ ਕਰਵਾਈਆਂ ਹਲਕੇ ਰਾਜਪੁਰੇ ਦੇ ਵਿੱਚ। ਇਹ ਆਪਾਂ ਨੇ ਬ੍ਰਿਜ ਦੇ ਉੱਪਰ ਖੜੇ ਆ। ਇਸ ਮੁੰਡੇ ਨੇ, ਨੌਜਵਾਨ ਪੜ੍ਹਿਆ ਲਿਖਿਆ ਮੁੰਡਾ ਇਹ, ਇਸ ਬੰਦੇ ਨੇ ਲਿਫਟਾਂ ਪਾਸ ਕਰਾਈਆਂ ਤਾਂ ਕਿ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਲਿਫਟਾਂ ਦੇ ਵਿੱਚ ਆ ਸਕਣ। ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਕਿਵੇਂ ਦਾ ਲੱਗ ਰਿਹਾ?
ਬਹੁਤ ਚੰਗਾ ਜੀ।
ਵਧੀਆ ਲੱਗਦਾ ਨਾ?
ਤਾਂ ਚੜੇ ਨਹੀਂ ਦਿੰਦਾ, ਉੱਚਾ ਹੈ।
ਹਾਂ, ਤੁਸੀਂ ਤੁਹਾਨੂੰ ਕਿੰਨੀ ਖੇਚਲ ਹੋਈ ਹੈ ਹੁਣ ਆਏ ਹੋ ਤੁਸੀਂ?
ਸਾਨੂੰ ਤਾਂ ਚੜ੍ਹਨਾ ਹੀ ਪੈਂਦਾ ਜੀ।
ਹਾਂ।
ਹੁਣ ਰਾਹ ਹੋਰ ਹੈ ਨਹੀਂ।
ਹਾਂ, ਹੁਣ ਲਿਫਟਾਂ ਲੱਗ ਜਾਣਗੀਆਂ, ਫਿਰ ਤੁਸੀਂ ਲਿਫਟ 'ਚ ਹੀ ਆਇਆ ਕਰੋਗੇ ਨਾ?
ਹਾਂ, ਬਿਲਕੁਲ।
ਚੱਲ ਸੋ ਦੋਸਤੋ, ਅੱਜ ਅਸੀਂ ਹਲਕਾ ਰਾਜਪੁਰਾ ਦੀ ਜਿਹੜੀ ਕਵਰੇਜ ਕੀਤੀ ਹੈ, ਇਹ ਨਵਜੋਤ ਸਿੰਘ ਬਾਜਵਾ ਨਾਲ ਅੱਜ ਗੱਲਬਾਤ ਕੀਤੀ ਹੈ। ਇਹਨਾਂ ਨੇ ਦੱਸਿਆ ਕਿ ਅਗਲੇ ਮਹੀਨੇ ਤੱਕ ਜਿਹੜੀਆਂ ਲਿਫਟਾਂ ਇਹ ਇਹ ਲੱਗ ਜਾਣਗੀਆਂ। ਸੋ ਵੀਡੀਓ ਲੰਬੀ ਹੋ ਗਈ ਆ, ਮਾਫੀ ਚਾਹੁੰਦਾ ਆ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਇਹ ਸਾਡਾ ਹਰ ਨੋਟੀਫਿਕੇਸ਼ਨ ਸਮੇਂ ਸਿਰ ਵੀਡੀਓ ਪਹੁੰਚ ਸਕੇ। ਸੋ ਇੰਨੀ ਕੁ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ।